ਤਸਵੀਰਾਂ ਦੇ ਵਿੱਚ ਜਿਸ ਵਿਅਕਤੀ ਨੂੰ ਮੂੰਹ ਨਾਲ ਕੱਪੜਾ ਲੁਕੋਏ ਨੂੰ ਦੇਖ ਰਹੇ ਹੋ ਤੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ। ਇਹ ਉਹੀ ਬਾਬਾ ਜਿਹੜਾ ਕਿ ਚਰਨ ਘਾਟ ਦੇ ਵਿੱਚ ਡੇਰਾ ਚਲਾ ਕੇ ਮਹਿਲਾਵਾਂ ਦੇ ਨਾਲ ਅਸ਼ਲੀਲ ਹਰਕਤਾਂ ਕਰਦਾ ਸੀ। ਤੇ ਹੁਣ ਇੱਕ ਹੋਰ ਨਵਾਂ ਖੁਲਾਸਾ ਉਦੋਂ ਹੋ ਗਿਆ ਜਦੋਂ ਇੱਕ ਲੜਕੀ ਨੇ ਇਸ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਨੇ। 6 ਮਈ ਨੂੰ ਡੇਰਾ ਚਰਨਘਾਟ ਦੇ ਮੁਖੀ ਬਲਵਿੰਦਰ ਸਿੰਘ ਨੇ ਮੋਗਾ ਦੇ ਇੱਕ ਨਿੱਜੀ ਹੋਟਲ ਦੇ ਵਿੱਚ 25 ਸਾਲਾਂ ਲੜਕੀ ਨੂੰ ਲਿਆ ਕੇ ਉਸ ਦੇ ਨਾਲ ਗਲਤ ਕੰਮ ਕੀਤਾ। ਲੜਕੀ ਦਾ ਪਰਿਵਾਰ ਡੇਰੇ ਦੇ ਵਿੱਚ ਜਾਂਦਾ ਸੀ, ਜਿਸ ਕਾਰਨ ਲੜਕੀ ਆਪਣੇ ਨਸ਼ੇੜੀ ਭਰਾ ਨੂੰ ਸੁਧਾਰਨ ਦੀ ਫਰਿਆਦ ਲੈ ਕੇ ਡੇਰੇ ਦੇ ਵਿੱਚ ਗਈ ਤਾਂ ਸੇਵਾਦਾਰ ਨੇ ਲੜਕੀ ਨੂੰ ਸਪੈਸ਼ਲ ਅਰਦਾਸ ਕਰਵਾਉਣ ਦੀ ਗੱਲ ਕਹਿ ਕੇ ਉਸ ਨੂੰ ਮੋਗਾ ਦੇ ਨਿੱਜੀ ਹੋਟਲ ਵਿੱਚ ਲੈ ਗਿਆ, ਜਿੱਥੇ ਉਸ ਦੇ ਨਾਲ ਬਲਵਿੰਦਰ ਸਿੰਘ ਨੇ ਗਲਤ ਹਰਕਤਾਂ ਕੀਤੀਆਂ ਤੇ ਵੀਡੀਓ ਬਣਾ ਕੇ ਉਸ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਪੁਲਿਸ ਨੇ ਇਸ ਦੇ ਖਿਲਾਫ ਮਾਮਲਾ ਦਰਜ ਕਰ ਲਿਆ।
ਸਾਡੇ ਕੋਲੇ ਬਿਆਨ ਲਿਖਾਏ ਗਏ ਸੀਗੇ ਬਈ ਬਾਬਾ ਜਿਹੜੇ ਬਲਜਿੰਦਰ ਸਿੰਘ ਹੈਗੇ ਹੈ, ਚਰਨਘਾਟ ਠਾਠ ਗੁਰਦੁਆਰਾ ਸਾਹਿਬ ਖਾਰੇ ਵਾਲੀ ਨਹਿਰ ਦੇ ਕੋਲ ਜਗਰਾਉਂ, ਉਹਨਾਂ ਵੱਲੋਂ ਉਹਦੇ ਨਾਲ ਜ਼ਬਰਦਸਤੀ ਕੀਤੀ ਗਈ। ਐਂਡ ਉਹਨਾਂ ਨੇ ਪਹਿਲਾਂ ਤਾਂ ਇੱਥੇ ਕਿੰਗਡਮ ਹੋਟਲ ਦਾ ਵਕੂਆ ਸੀਗਾ ਵੀ ਇੱਥੇ ਜ਼ਬਰਦਸਤੀ ਮੇਰੇ ਨਾਲ ਸਰੀਰਕ ਸੰਬੰਧ ਬਣਾਏ ਤੇ ਮੇਰੀਆਂ ਵੀਡੀਓਜ਼, ਵੀਡੀਓਗ੍ਰਾਫੀ ਐਂਡ ਫੋਟੋਜ਼ ਲੈ ਕੇ ਮੈਨੂੰ ਬਲੈਕਮੇਲ ਕੀਤਾ। ਐਂਡ ਆਫਟਰ that Bhora Sahib Gurdwara ਸਾਹਿਬ ਦੇ ਅੰਦਰ ਕਾਫੀ ਵਾਰੀ ਮੇਰੇ ਨਾਲ ਸਰੀਰਕ ਸੰਬੰਧ ਬਣਾਏ ਬਿਨਾਂ ਮਰਜ਼ੀ ਤੋਂ।
FIR ਦਰਜ ਕੀਤੀ?
ਹਾਂਜੀ, FIR has been registered.
ਇਹਨਾਂ ਦੇ ਪਹਿਲਾਂ ਵੀ ਕੋਈ FIR ਹੈ?
ਇਹਨਾਂ ਦੇ ਪਹਿਲਾਂ ਵੀ ਹੈਗੀ ਹੈ ਜੀ, ਇੱਕ ਜਗਰਾਉਂ ਹੋਈ ਹੈ, ਉਹ ਵੀ ਉਸ ਚਰਨਘਾਟ ਠਾਠ ਦਾ ਹੀ ਵਕੂਆ ਹੈਗਾ, ਉੱਥੇ ਵੀ ਉੱਥੇ ਹੀ ਉਹਨਾਂ ਨਾਲ ਜ਼ਬਰਦਸਤੀ ਕਰਦੇ ਰਹੇ।
ਕੀ ਕਾਰਵਾਈ ਕੀ ਹੋਈ ਤੁਹਾਡੇ ਵੱਲੋਂ?
ਅਸੀਂ we have registered FIR and 2 ਦਿਨ ਦਾ ਰਿਮਾਂਡ ਲਿਆ ਹੈਗਾ ਇਹਨਾਂ ਦਾ ਤੇ ਫਰਦਰ ਇਨਵੈਸਟੀਗੇਸ਼ਨ is
ਇਹਨਾਂ ਨੂੰ ਅਰੈਸਟ ਕੀਤਾ ਜੀ ਤੁਹਾਡਾ?
ਪ੍ਰੋਡਕਸ਼ਨ ਵਾਰੰਟ ਲੈ ਕੇ ਜੀ, he was already arrested in another case.
ਦੱਸ ਦਈਏ ਕਿ ਦੋਸ਼ੀ ਬਲਵਿੰਦਰ ਸਿੰਘ ਨੂੰ ਗੋਇੰਦਵਾਲਾ ਜੇਲ੍ਹ ਤੋਂ ਪ੍ਰੋਟੈਕਸ਼ਨ ਵਾਰੰਟ ਤੇ ਮੋਗਾ ਦੀ ਅਦਾਲਤ ਵਿੱਚ ਪੇਸ਼ ਕਰਕੇ 2 ਦਿਨਾਂ ਦਾ ਰਿਮਾਂਡ ਹਾਸਲ ਕੀਤਾ ਹੈ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।